ਸਾਂਝਾ ਬਿਜਲੀ ਮੁਲਾਜ਼ਮ ਫਰੰਟ PSPCL ਮੰਡਲ ਫਾਜ਼ਿਲਕਾ ਵੱਲੋਂ ਅੱਜ ਬਿਜਲੀ ਬੋਰਡ ਦਫ਼ਤਰ ਫਾਜ਼ਿਲਕਾ ਦੇ ਗੇਟ ਤੇ ਰੋਸ ਧਰਨਾ ਦਿੱਤਾ ਗਿਆ ਅਤੇ ਇਸ ਮੌਕੇ ਉਹਨਾਂ ਵੱਲੋਂ ਐਕਸੀਅਨ ਫਾਜ਼ਿਲਕਾ ਦਾ ਪੁਤਲਾ ਵੀ ਫੂਕਿਆ ਗਿਆ। ਇਸ ਬਾਰੇ ਬੋਲਦੇ ਹੋਏ PSPCL ਬਿਜਲੀ ਬੋਰਡ ਮੁਲਾਜ਼ਮ ਸਾਂਝਾ ਫਰੰਟ ਦੇ ਆਗੂਆਂ ਨੇ ਦੱਸਿਆ ਵੀ ਉਹਨਾਂ ਦੀਆਂ ਡਿਊਟੀਆਂ ਪਰਾਲੀ ਸਾੜਨ ਤੋਂ ਰੋਕਣ ਲਈ ਲਗਾਈਆਂ ਗਈਆਂ ਹਨ, ਜਿਸ ਨਾਲ ਨਿਰਵਿਘਨ ਬਿਜਲੀ ਦੇਣ ਦੇ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉਹਨਾਂ ਵੱਲੋਂ ਕਈ ਵਾਰ ਉੱਚ ਅਧਿਕਾਰੀਆਂ ਨੂੰ ਮਿਲਿਆ ਗਿਆ ਹੈ, ਡਿਪਟੀ ਕਮਿਸ਼ਨਰ ਨੂੰ ਮਿਲਿਆ ਗਿਆ ਹੈ ਅਤੇ ਬਿਜਲੀ ਬੋਰਡ ਦੇ ਅਧਿਕਾਰੀਆਂ ਨੂੰ ਮਿਲਿਆ ਗਿਆ ਹੈ। ਡਿਪਟੀ ਕਮਿਸ਼ਨਰ ਵੱਲੋਂ ਲੈਟਰ ਵੀ ਜਾਰੀ ਕਰ ਦਿੱਤਾ ਗਿਆ ਹੈ, ਪਰ ਬਿਜਲੀ ਬੋਰਡ ਦੇ ਐਕਸੀਅਨ ਵਿਭਾਗ ਵੱਲੋਂ ਇਹਦੀ ਅਣਦੇਖੀ ਕੀਤੀ ਗਈ ਹੈ, ਜਿਸ ਕਰਕੇ ਅੱਜ ਰੋਸ ਧਰਨਾ ਦਿੱਤਾ ਜਾ ਰਿਹਾ ਹੈ। ਜੇਕਰ ਉਹਨਾਂ ਦੀਆਂ ਡਿਊਟੀਆਂ ਨਾ ਕੱਟੀਆਂ ਗਈਆਂ ਤਾਂ ਉਹ ਇਸ ਸੰਘਰਸ਼ ਨੂੰ ਤੇਜ਼ ਕਰਕੇ ਸਰਕਾਰ ਵੱਲ ਸੇਧ ਦੇਣਗੇ ਅਤੇ ਉਸ ਸਮੇਂ ਦੌਰਾਨ ਜੇਕਰ ਬਿਜਲੀ 'ਚ ਕੋਈ ਫਾਲਟ ਆਉਂਦਾ ਹੈ ਤਾਂ ਉਹ ਵੀ ਠੀਕ ਨਹੀਂ ਕੀਤਾ ਜਾਊਗਾ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਐਕਸੀਅਨ ਫਾਜ਼ਿਲਕਾ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪਰਾਲੀ ਦੇ ਲਾਉਣ ਵਾਲਾ, ਡਿਊਟੀਆਂ ਲਾਉਣ ਵਾਲਾ ਅਫਸਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੜਦੇ ਲੋਕ ਜਿੰਦਾਬਾਦ। ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਜਿੰਦਾਬਾਦ। ਮੁਰਦਾਬਾਦ।
ਕਿਸ ਗੱਲ ਨੂੰ ਲੈ ਕੇ ਆਏ ਧਰਨੇਬਾਜ਼ੀ ਕੀਤੀ ਗਈ ਹੈ?
ਅੱਜ ਜੀ ਐਕਸੀਅਨ ਫਾਜ਼ਿਲਕਾ ਦੇ ਖਿਲਾਫ ਪਿਛਲੇ ਲਗਭਗ ਡੇਢ ਮਹੀਨੇ ਤੋਂ ਐਕਸੀਅਨ ਫਾਜ਼ਿਲਕਾ ਵੱਲੋਂ ਕ੍ਰਿਟੀਕਲ ਕਰਮਚਾਰੀਆਂ ਦੀਆਂ ਜਿਹੜੀਆਂ ਡਿਊਟੀਆਂ ਲਗਾਉਣ ਲਈ ਡੀਸੀ ਮੈਡਮ ਫਾਜ਼ਿਲਕਾ ਦੇ ਦਫ਼ਤਰ ਨੂੰ ਜਿਹੜਾ ਲੈਟਰ ਭੇਜਿਆ ਗਿਆ ਸੀ, ਜਦ ਕਿ ਇਹ ਮੁੱਦਾ ਪਿਛਲੇ ਸਾਲ ਵੀ ਉੱਠਿਆ ਸੀ, ਉਦੋਂ ਵੀ ਐਕਸੀਅਨ ਨੇ, ਜਦੋਂ ਅਸੀਂ ਸੰਘਰਸ਼ ਲੜਿਆ ਸੀ ਤਾਂ ਐਕਸੀਅਨ ਫਾਜ਼ਿਲਕਾ ਨੇ ਸਾਡੇ ਨਾਲ ਮੀਟਿੰਗ ਕਰਕੇ ਇਸ ਗੱਲ ਦਾ ਸਮਝੌਤਾ ਕੀਤਾ ਸੀ ਕਿ ਆਉਣ ਵਾਲੇ ਸਮੇਂ ਵਿੱਚ ਜਦੋਂ ਵੀ ਕਿਤੇ ਨਾਨ ਕ੍ਰਿਟੀਕਲ ਸਟਾਫ ਦੀਆਂ ਡਿਊਟੀਆਂ ਲੱਗਣਗੀਆਂ ਤਾਂ ਜਥੇਬੰਦੀਆਂ ਨਾਲ ਬਹਿ ਕੇ ਡਿਸਕਸ ਕਰਕੇ ਜੋ ਫੈਸਲਾ ਕਰ ਲਿਆ ਜਾਊਗਾ। ਇਸ ਵਾਰ ਫਿਰ 5/25 ਦੇ ਵਿੱਚ ਗੁਪਤ ਤੌਰ ਤੇ ਐਕਸੀਅਨ ਫਾਜ਼ਿਲਕਾ ਦੇ ਦਫ਼ਤਰ ਵੱਲੋਂ ਡੀਸੀ ਦਫ਼ਤਰ ਲਿਸਟਾਂ ਭੇਜੀਆਂ ਗਈਆਂ, 8ਵੇਂ ਮੰਥ ਵਿੱਚ ਡਿਊਟੀਆਂ ਲੱਗ ਗਈਆਂ। ਡਿਊਟੀਆਂ ਲੱਗਣ ਤੋਂ ਲਗਾਤਾਰ ਅਸੀਂ ਐਕਸੀਅਨ ਦੇ ਨਾਲ ਰਾਬਤਾ ਕਾਇਮ ਰੱਖਿਆ, ਪਰ ਉਹਨਾਂ ਨੇ ਡਿਊਟੀਆਂ ਕੱਟਣ ਲਈ ਕੋਈ ਵੀ ਸਾਨੂੰ ਵਿਸ਼ਵਾਸ ਨਹੀਂ ਦਿੱਤਾ, ਜਿਸ ਕਰਕੇ ਜਥੇਬੰਦੀ ਨੇ ਮਜਬੂਰਨ ਜਿਹੜਾ 10/9 ਨੂੰ ਐਕਸੀਅਨ ਨੂੰ ਸੰਘਰਸ਼ ਦਾ ਨੋਟਿਸ ਦਿੱਤਾ ਤੇ 24/9 ਨੂੰ ਅਸੀਂ ਇੱਕ ਲਾਮਿਸਾਲ ਜਿਹੜਾ ਰੋਸ ਪ੍ਰਦਰਸ਼ਨ ਇਹ ਐਕਸੀਅਨ ਫਾਜ਼ਿਲਕਾ ਦੇ ਗੇਟ ਅੱਗੇ ਕੀਤਾ। 25 ਤਰੀਕ ਨੂੰ ਸਾਨੂੰ ਮੀਟਿੰਗ ਮਿਲੀ, ਪਰ ਉਹਦੇ ਵਿੱਚ ਕੋਈ ਵੀ ਆਊਟਪੁੱਟ ਨਹੀਂ ਨਿਕਲੀ। 30 ਤਰੀਕ ਨੂੰ ਫਿਰ ਅਸੀਂ ਆਪਦਾ ਜਿਹੜਾ ਸੀ ਵੱਡੇ ਪੱਧਰ ਤੇ ਧਰਨਾ ਫਾਜ਼ਿਲਕਾ ਦਫ਼ਤਰ ਐਕਸੀਅਨ ਦੇ ਖਿਲਾਫ ਦਿੱਤਾ। ਉਸ ਤੋਂ ਬਾਅਦ ਫਿਰ ਲਗਾਤਾਰ ਜਿਹੜਾ ਜਥੇਬੰਦੀ ਦਾ ਸੰਘਰਸ਼ ਪ੍ਰੋਗਰਾਮ ਚੱਲਦਾ ਰਿਹਾ, ਪਰ ਸਾਨੂੰ ਲਗਾਤਾਰ ਇੱਕ 8 ਤਰੀਕ ਨੂੰ ਮੀਟਿੰਗ ਮਿਲੀ ਸੀ, 8/10 ਨੂੰ, ਉਸ ਤੋਂ ਬਾਅਦ 13/10 ਨੂੰ ਲਗਾਤਾਰ ਤਾਂ ਵਿੱਚ 15/10 ਨੂੰ ਵੀ ਮੀਟਿੰਗ ਮਿਲੀ ਸੀ।
ਤਿੰਨੋਂ ਮੀਟਿੰਗਾਂ ਦੇ ਵਿੱਚ ਸਿਰਫ ਐਕਸ਼ਨ ਵੱਲੋਂ ਵਿਸ਼ਵਾਸ ਹੀ ਦਵਾਇਆ ਗਿਆ ਕਿ ਡਿਊਟੀਆਂ ਬਹੁਤ ਜਲਦੀ ਡੀਸੀ ਮੈਡਮ ਨਾਲ ਅਸੀਂ ਗੱਲਬਾਤ ਕਰਕੇ ਕਟਵਾ ਦਿਆਂਗੇ, ਪਰ ਉਹਨਾਂ ਨੇ ਡਿਊਟੀਆਂ ਨਹੀਂ ਕਟਵਾਈਆਂ, ਕਿਉਂਕਿ ਪਿਛਲੇ ਸਾਲ ਵੀ ਪਾਵਰ ਸੈਕਟਰੀ ਪੰਜਾਬ ਸਰਕਾਰ ਦਾ ਵੀ ਇੱਕ ਲਿਖਤੀ ਪੱਤਰ ਆਇਆ ਸੀ 10/2024 ਦੇ ਵਿੱਚ। ਉਹਦੇ ਵਿੱਚ ਸਪਸ਼ਟ ਹਦਾਇਤਾਂ ਸੀ ਕਿ ਕਿਸੇ ਵੀ ਕ੍ਰਿਟੀਕਲ ਸਟਾਫ ਦੀਆਂ ਗੈਰ ਵਿਭਾਗੀ ਡਿਊਟੀਆਂ ਨਹੀਂ ਲੱਗਣਗੀਆਂ। ਇਹਦੇ ਦਰਮਿਆਨ ਹੀ ਅਸੀਂ ਆਪਦੇ ਸੰਘਰਸ਼ ਦਾ ਜੋ ਨੋਟਿਸ ਸੀਗਾ, ਉਤਾਰਾ ਸੀ, ਐਸਈ ਮੁਕਤਸਰ ਨੂੰ ਤੇ ਚੀਫ ਸਾਹਿਬ ਨੂੰ ਭੇਜਿਆ। 15/10 ਨੂੰ ਚੀਫ ਸਾਹਿਬ ਵੱਲੋਂ ਵੀ ਲਿਖਤੀ ਲੈਟਰ ਆਇਆ ਸੀ ਡੀਸੀ ਸਾਹਿਬ ਨੂੰ ਵੀ ਤੇ ਉਹਨਾਂ ਐਸਈ ਤੇ ਐਕਸ਼ਨ ਨੂੰ ਵੀ ਹਦਾਇਤ ਕਰੀ ਸੀ ਕਿ ਡੀਸੀ ਸਾਹਿਬ ਨਾਲ ਨਿੱਜੀ ਤੌਰ ਤੇ ਰਾਬਤਾ ਕਾਇਮ ਕਰਕੇ ਤੁਰੰਤ ਡਿਊਟੀਆਂ ਕਟਵਾਈਆਂ ਜਾਣ। ਇਹਦੇ ਦਰਮਿਆਨ ਜਥੇਬੰਦੀ ਨੇ 26/10 ਨੂੰ ਡੀਸੀ ਸਾਹਿਬ, 26, ਸੌਰੀ, 9 ਨੂੰ ਡੀਸੀ ਮੈਡਮ ਜੀ ਨੂੰ ਮਿਲ ਕੇ ਜਥੇਬੰਦੀ ਦੇ ਵਫਦ ਨੇ ਆਪਦੀ ਉੱਥੇ ਅਪੀਲ ਰੱਖੀ, ਡਿਮਾਂਡ ਚਾਰਟਰ ਦਿੱਤਾ ਤਾਂ ਡੀਸੀ ਸਾਹਿਬ ਨੇ ਬੜੀ ਵਧੀਆ ਸਾਡੀ ਗੱਲ ਸੁਣੀ ਤੇ 29/9 ਨੂੰ ਜਿਹੜਾ ਸੀ ਐਕਸ਼ਨ ਫਾਜ਼ਿਲਕਾ ਨੂੰ ਲੈਟਰ ਲਿਖਿਆ ਵੀ ਕ੍ਰਿਟੀਕਲ ਸਟਾਫ ਦੀਆਂ ਜਿਹੜੀਆਂ ਡਿਊਟੀਆਂ ਉਹ ਤੁਰੰਤ ਕਟਵਾਈਆਂ ਜਾਣ। ਪਰ ਉਸ ਪੱਤਰ ਨੂੰ ਵੀ ਐਕਸ਼ਨ ਦੇ ਦਫ਼ਤਰ ਵੱਲੋਂ ਹੀ ਮਤਲਬ ਅੱਖੋਂ ਪਰੋਖੇ ਕੀਤਾ ਗਿਆ, ਕੋਈ ਗੋਲ ਮਟੋਲ ਜਿਹਾ ਜਿਹੜਾ ਜਵਾਬ ਸੀ ਡੀਸੀ ਦਫ਼ਤਰ ਨੂੰ ਭੇਜਿਆ ਗਿਆ, ਜਿਹੜਾ ਕਿ ਹੁਣ ਲਗਾਤਾਰ ਮਤਲਬ ਨਾ ਤਾਂ ਸਾਨੂੰ ਕੋਈ ਮੀਟਿੰਗ ਮਿਲੀ ਹੈ, ਨਾ ਉਸ ਤੋਂ ਬਾਅਦ ਕੋਈ ਵਿਸ਼ਵਾਸ ਦਵਾਇਆ ਗਿਆ, ਜਿਸ ਕਰਕੇ ਜਥੇਬੰਦੀ ਸੰਘਰਸ਼ ਦੇ ਰਾਹ ਤੇ ਹੈ। ਜਦੋਂ ਤੱਕ ਕ੍ਰਿਟੀਕਲ ਸਟਾਫ ਦੀਆਂ ਡਿਊਟੀਆਂ ਨਹੀਂ ਕੱਟੀਆਂ ਜਾਂਦੀਆਂ, ਐਕਸ਼ਨ ਵੱਲੋਂ ਨਹੀਂ ਕਟਵਾਈਆਂ ਜਾਂਦੀਆਂ, ਉਦੋਂ ਤੱਕ ਜਿਹੜਾ ਜਥੇਬੰਦੀ ਦਾ ਉਹ ਸੰਘਰਸ਼ ਪ੍ਰੋਗਰਾਮ ਜਿਹੜਾ ਲਗਾਤਾਰ ਜਿਹੜਾ ਉਹ ਜਾਰੀ ਰਹੂਗਾ।
ਕਿਸ ਗੱਲ ਨੂੰ ਲੈ ਕੇ ਅੱਜ ਧਰਨਾ ਰੱਖਿਆ ਗਿਆ ਹੈ, ਨਾਅਰੇਬਾਜ਼ੀ ਕੀਤੀ ਜਾ ਰਹੀ ਹੈ?
ਜਿਸ ਤਰ੍ਹਾਂ ਕਿ ਤੁਹਾਨੂੰ ਸਾਡੇ ਸੀਨੀਅਰ ਆਗੂ ਜੀ ਨੇ ਸਾਰਾ ਵਿਸਥਾਰ ਨਾਲ ਦੱਸ ਦਿੱਤਾ ਹੈ ਕਿ ਅਸੀਂ ਇਸ ਸੰਘਰਸ਼ ਦੇ ਰਾਹ ਬੜੇ ਲੰਮੇ ਸਮੇਂ ਤੋਂ ਪਏ ਹੋਏ ਹਾਂ। ਜਿਹੜੀਆਂ ਸਾਡੀਆਂ ਕ੍ਰਿਟੀਕਲ ਕਰਮਚਾਰੀਆਂ ਦੀਆਂ ਡਿਊਟੀਆਂ ਪਰਾਲੀ ਨੂੰ ਨਾ ਸਾੜਨ ਦੀ ਰੋਕਥਾਮ ਵਾਸਤੇ ਲਾਈਆਂ ਗਈਆਂ ਸੀ, ਉਹਨਾਂ ਨੂੰ ਜਿਹੜੀਆਂ ਉਹ ਕਟਵਾਈਆਂ ਨਹੀਂ ਗਈਆਂ, ਜਿਸ ਕਰਕੇ ਸਾਨੂੰ ਲਗਾਤਾਰ ਇਹ ਸੰਘਰਸ਼ ਕਰਨਾ ਪੈ ਰਿਹਾ ਹੈ। ਔਰ ਅੱਜ ਦਾ ਜਿਹੜਾ ਅਸੀਂ ਇਹ ਅਰਥੀ ਸਾੜ ਮੁਜ਼ਾਹਰੇ ਦਾ ਪ੍ਰੋਗਰਾਮ ਦਿੱਤਾ ਹੋਇਆ ਸੀ, ਇਹ ਅਸੀਂ ਕਰ ਰਹੇ ਹਾਂ। ਉਸ ਤੋਂ ਬਾਅਦ ਵੀ ਜੇਕਰ ਫਿਰ ਵੀ ਡਿਊਟੀਆਂ ਨਹੀਂ ਕੱਟੀਆਂ ਜਾਂਦੀਆਂ, ਤਾਂ ਅਸੀਂ ਇਹ ਧਰਨੇ ਤੋਂ ਬਾਅਦ ਮੀਟਿੰਗ ਕਰਕੇ ਜਿਹੜੀ ਹੈ ਉਹ ਅਗਲੀ ਰੂਪਰੇਖਾ ਜਿਹੜੀ ਇਸ ਸੰਘਰਸ਼ ਦੀ ਉਹ ਅਸੀਂ ਉਲੀਕਾਂਗੇ। ਜੋ ਵੀ ਉਸ ਦਾ ਖਮਿਆਜਾ ਹੋਏਗਾ ਜਾਂ ਉਹਦੇ ਜ਼ਿੰਮੇਵਾਰ ਜਿਹੜੇ ਹੈ ਉਹ ਐਕਸ਼ਨ ਫਾਜ਼ਿਲਕਾ ਉਹ ਹੋਣਗੇ।
ਅੱਜ ਜੋ ਫਾਜ਼ਿਲਕਾ ਡਿਵੀਜ਼ਨ ਅੱਗੇ ਫਾਜ਼ਿਲਕਾ ਐਕਸ਼ਨ ਦੇ ਵਿਰੁੱਧ ਜਿਹੜਾ ਰੋਸ ਪ੍ਰੋਟੈਸਟ ਕਰਨ ਉਪਰੰਤ ਜਿਹੜਾ ਅਰਥੀ ਫੂਕ ਮੁਜ਼ਾਹਰੇ ਦਾ ਜਿਹੜਾ ਪ੍ਰੋਗਰਾਮ ਰੱਖਿਆ ਹੈ, ਕਿਉਂਕਿ ਪਿਛਲੇ ਸਮੇਂ ਦੌਰਾਨ ਅਸੀਂ ਐਕਸ਼ਨ ਸਾਹਿਬ ਨੂੰ ਪਹਿਲਾਂ ਮੰਗ ਪੱਤਰ ਦਿੱਤਾ ਪਰਾਲੀਆਂ ਦੇ ਸੰਬੰਧ ਵਿੱਚ ਲੱਗੀ ਡਿਊਟੀ ਨੂੰ ਘਟਾਉਣ ਵਾਸਤੇ। ਕਈ ਵਾਰ ਡੈਪੂਟੇਸ਼ਨ ਤੇ ਮਿਲੇ, ਕਈ ਵਾਰ ਮੀਟਿੰਗਾਂ ਹੋਈਆਂ, ਪਰ ਮੀਟਿੰਗਾਂ ਦਾ ਰਿਜ਼ਲਟ ਜਿਹੜਾ ਬੇਸਿੱਟਾ ਨਿਕਲਿਆ। ਅਸੀਂ ਇਸ ਪਰਾਲੀਆਂ ਨੂੰ ਡਿਊਟੀ ਘਟਾਉਣ ਦੇ ਸੰਬੰਧ ਵਿੱਚ ਅਸੀਂ ਡੀਸੀ ਸਾਹਿਬ ਨੂੰ ਮਿਲੇ ਸੀ। ਉਹਨਾਂ ਵੱਲੋਂ ਜਿਹੜਾ ਹੈਗਾ ਲੈਟਰ ਜਿਹੜਾ 29 ਨੂੰ 25 ਨੂੰ ਜਿਹੜਾ ਹੈਗਾ ਲੈਟਰ ਫਾਜ਼ਿਲਕਾ ਡਿਵੀਜ਼ਨ ਨੂੰ ਭੇਜਿਆ ਗਿਆ ਸੀ ਵੀ ਕ੍ਰਿਟੀਕਲ ਜਿਹੜੇ ਬੰਦਿਆਂ ਦੀ ਡਿਊਟੀ ਕੱਟੀ ਜਾਵੇ, ਕਿਉਂਕਿ ਕ੍ਰਿਟੀਕਲ ਜਿਹੜੇ ਬੰਦੇ ਹੈ, ਜਿਹੜੇ ਸਾਡੇ ਲੋਕਾਂ ਨੂੰ ਨਿਰਵਿਘਨ ਸਪਲਾਈ ਦੇਣੀ ਹੈ ਅਸੀਂ, ਮੁਲਾਜ਼ਮਾਂ ਦੀ ਵੈਸੇ ਘਾਟ ਹੈਗੇ। ਇਸ ਕਰਕੇ ਅਸੀਂ ਕਿਹਾ ਵੀ ਸਾਡੀ ਜਿਹੜੀ ਗੈਰ ਵਿਭਾਗੀ ਡਿਊਟੀ ਜਿਹੜੀ ਕੱਟੀ ਜਾਵੇ, ਕਿਉਂਕਿ ਲੋਕਾਂ ਨੂੰ ਅਸੀਂ ਨਿਰਵਿਘਨ ਸਪਲਾਈ ਦੇਣ ਦੇ ਵਚਨਬੱਧ ਹਾਂ। ਪਰੰਤੂ ਉਸ ਤੋਂ ਬਾਅਦ ਜਿਹੜਾ ਚੀਫ ਸਾਹਿਬ ਵੱਲੋਂ ਜਿਹੜਾ ਹੈਗਾ 15/10 ਜਿਹੜਾ 25 ਨੂੰ ਜਿਹੜਾ ਲੈਟਰ ਵੀ ਜਾਰੀ ਹੋ ਗਿਆ, ਉਹਨਾਂ ਨੇ ਵੀ ਹਦਾਇਤ ਕੀਤੀ ਸੀ ਐਕਸੀਅਨ ਸਾਹਿਬ ਨੂੰ ਵੀ ਡੀਸੀ ਸਾਹਿਬ ਨਾਲ ਫਾਜ਼ਿਲਕਾ ਨਾਲ ਰਾਬਤਾ ਕਾਇਮ ਕਰਕੇ ਜੇ ਕ੍ਰਿਟੀਕਲ ਜਿਹੜੇ ਲੱਗੇ ਬੰਦੇ ਡਿਊਟੀ ਕੱਟੀ ਜਾਵੇ। ਇੰਨਾ ਕਰਨ ਦੇ ਬਾਵਜੂਦ ਵੀ ਜਦੋਂ ਅਸੀਂ ਕਈ ਵਾਰੀ 15/10 ਨੂੰ ਮੀਟਿੰਗ, ਉਸ ਤੋਂ ਪਹਿਲਾਂ ਮੀਟਿੰਗਾਂ ਕੀਤੀਆਂ, ਤਾਂ ਐਕਸੀਅਨ ਸਾਹਿਬ ਕੋਲੋਂ ਮਤਲਬ ਵਿਸ਼ਵਾਸ ਦਿਵਾਇਆ ਗਿਆ ਵੀ ਤੁਸੀਂ ਜਿਹੜੇ 16 ਬੰਦੇ ਦੀ ਡਿਊਟੀਆਂ ਲੱਗੀਆਂ, ਉਹਦੇ ਵਰਸਿਸ ਜਿਹੜੇ ਹੈਗੇ ਨਾਂ ਦੇ ਕੇ ਉਹ ਜਿਹੜੀ ਹੈ ਅਮੈਂਡਮੈਂਟ ਅਸੀਂ ਇਸ ਤੋਂ ਬਾਅਦ ਮੁਲਾਜ਼ਮਾਂ ਦੇ ਭਾਰੀ ਰੋਸ ਹੈ।
ਅਗਲਾ ਕਦਮ ਕੀ ਹੋਏਗਾ ਜੇਕਰ ਨਹੀਂ
ਜਦੋਂ ਕੋਈ ਸਾਡਾ ਮਸਲਾ ਪਰਾਲੀ ਨੂੰ ਦੇ ਡਿਊਟੀਆਂ ਕੱਟਣ ਦਾ ਮਸਲਾ ਹੱਲ ਨਹੀਂ ਹੁੰਦਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸੰਘਰਸ਼ ਤਿੱਖਾ ਵੀ ਹੋ ਸਕਦਾ ਹੈ।
ਜੀ ਭਾਈ, ਕੀ ਬਾਤ ਹੈ, ਕਿਆਂ ਧਰਨਾ ਲਗਾਣਾ ਹੈ?
ਰਾਕੇਸ਼ ਕੁਮਾਰ, ਡਿਵੀਜ਼ਨ ਪ੍ਰਧਾਨ। ਤੇ ਅਸੀਂ ਤਾਂ ਇਹੀਓ ਅੱਗੇ ਧਰਨੇ ਬਾਰੇ ਦੱਸ ਕੇ ਗਏ ਨੇ ਸਾਡੇ ਆਗੂ ਸਾਹਿਬਾਨ, ਗੈਰ ਵਿਭਾਗੀ ਡਿਊਟੀਆਂ, ਜਿਹੜਾ ਕਿ ਸਾਡੇ ਕਰਮਚਾਰੀਆਂ ਨੂੰ ਕੰਮ ਬਹੁਤ ਜ਼ਿਆਦਾ ਪਹਿਲਾਂ ਵੀ, ਤੇ ਇਸ ਕਰਕੇ ਅਸੀਂ ਤਾਂ ਇਹਨਾਂ ਨੂੰ ਸਿਰਫ ਐਕਸੀਅਨ ਸਾਹਿਬ ਨੂੰ ਇਹ ਚੇਤਾਵਨੀ ਦੇਣਾ ਚਾਹਾਂਗੇ, ਜੇ ਸਾਡੀਆਂ ਡਿਊਟੀਆਂ ਨਹੀਂ ਕੱਟੀਆਂ ਜਾਂਦੀਆਂ ਤੇ ਅੱਜ ਅਰਥੀ ਫੂਕ ਮੁਜ਼ਾਹਰਾ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਅਸੀਂ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ। ਜੋ ਵੀ ਇਹਦਾ ਖਾਮਿਆਜ਼ੇ ਹੋਣਗੇ, ਨਤੀਜੇ ਹੋਣਗੇ, ਉਹ ਸਾਰੀ ਜ਼ਿੰਮੇਵਾਰੀ ਐਕਸੀਅਨ ਸਾਹਿਬ ਦੀ ਹੋਏਗੀ, ਕਿਉਂਕਿ ਸਾਡੇ ਆਗੂ ਸਾਹਿਬਾਨ ਨੇ ਦੱਸਿਆ ਹੈ ਵੀ ਡੀਸੀ ਸਾਹਿਬ ਨੇ ਵੀ ਇਹਨਾਂ ਨੂੰ ਲੈਟਰ ਲਿਖਿਆ ਵੀ ਤੁਸੀਂ ਇਹਨਾਂ ਕ੍ਰਿਟੀਕਲ ਜਿਹੜੇ ਬੰਦੇ ਨੇ ਡਿਊਟੀਆਂ ਕੱਟੀਆਂ ਜਾਣ, ਇਹਦਾ ਕੋਈ ਬਦਲਵਾਂ ਰੂਪ ਦਿਓ। ਪਰ ਇਹਨਾਂ ਨੇ ਆਪਦੇ ਦਫ਼ਤਰ ਨੇ ਤੇ ਐਕਸੀਅਨ ਸਾਹਿਬ ਦਾ ਇਹਨਾਂ ਦਾ ਅੜੀਅਲ ਰਵੱਈਆ ਜੀ, ਜਿਹਦੇ ਕਰਕੇ ਇੱਥੋਂ ਦਾ ਮਾਹੌਲ ਖਰਾਬ ਹੋ ਰਿਹਾ ਹੈ। ਇਸ ਕਰਕੇ ਅਸੀਂ ਇਹਨਾਂ ਨੂੰ ਦੁਬਾਰਾ ਫਿਰ ਚੇਤਾਵਨੀ ਦਿੰਦੇ ਹਾਂ ਵੀ ਜੇ ਸਾਡੀ ਡਿਊਟੀਆਂ ਕਟਵਾ ਦੇਣ ਤਾਂ ਠੀਕ ਹੈ, ਨਹੀਂ ਤਾਂ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ।
ਇਸ ਦੌਰਾਨ ਕੋਈ ਬਿਜਲੀ ਖਰਾਬ ਹੁੰਦੀ ਤਾਂ ਕੀ ਉਹ ਠੀਕ ਕੀਤੀ ਜਾਵੇਗੀ ਧਰਨੇ ਦੌਰਾਨ ਸ਼ਹਿਰ 'ਚ?
ਨਹੀਂ, ਉਹ ਜੇ ਸਾਡੇ ਸਾਥੀ ਜਿਨ੍ਹਾਂ ਦੇ ਡਿਊਟੀਆਂ ਲੱਗੀਆਂ, ਉਹ ਇਸ ਕੰਮ 'ਚ ਨਹੀਂ ਆਉਣਗੇ, ਉਹ ਕੋਈ ਕੰਪਲੇਂਟ ਨਹੀਂ ਕਰਨਗੇ ਜੀ। ਉਹ ਸਿਰਫ ਜਦੋਂ ਤੱਕ ਡਿਊਟੀਆਂ ਨਹੀਂ ਕੱਟੀਆਂ ਜਾਂਦੀਆਂ, ਉਹ ਉੱਧਰ ਹੀ ਡਿਊਟੀ ਕਰਨਗੇ ਇੱਕ ਪਾਸੇ ਹੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।